ਪਟਿਆਲਾ ਜ਼ਿਲ੍ਹੇ ਦੀ ਨਾਮਵਰ ਸਮਾਜ ਸੇਵੀ ਸੰਸਥਾ ਜਨਹਿਤ ਸੰਮਤੀ ਵੱਲੋਂ ਪ੍ਰਧਾਨ ਐਸ ਕੇ ਗੌਤਮ ਅਤੇ ਜਨਰਲ ਸਕੱਤਰ ਵਿਨੋਦ ਸ਼ਰਮਾ ਦੀ ਅਗਵਾਈ ਹੇਠ ਅਮਰ ਹਸਪਤਾਲ ਦੇ ਸਹਿਯੋਗ ਨਾਲ ਜੂਸ ਫੈਕਟਰੀ ਬਰਾਦਰੀ ਬਾਗ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਉੱਘੇ ਸਮਾਜ ਸੇਵੀ ਵਿਕਾਸ ਪੁਰੀ ਜੀ ਨੇ ਸ਼ਿਰਕਤ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਉੱਘੇ ਸਮਾਜ ਸੇਵੀ ਵਿਕਾਸ ਪੁਰੀ ਨੇ ਕਿਹਾ ਕਿ ਜਨਹਿਤ ਸੰਮਤੀ ਵੱਲੋਂ ਲੋੜਵੰਦਾਂ ਦੀ ਮਦਦ ਲਈ ਫ੍ਰੀ ਮੈਡੀਕਲ ਕੈਂਪ ਲਗਾਉਣੇ ਸ਼ਲਾਘਾਯੋਗ ਕਦਮ ਹਨ। ਇਸ ਨਾਲ ਲੋੜਵੰਦ ਪਰਿਵਾਰਾਂ ਨੂੰ ਮਦਦ ਮਿਲਦੀ ਹੈ। ਇਸ ਤੋਂ ਇਲਾਵਾ ਸੰਸਥਾ ਵੱਲੋਂ ਲੋੜਵੰਦਾਂ ਦੀ ਮਦਦ ਕਰਨਾ ਸਭ ਤੋਂ ਉੱਤਮ ਸਮਾਜ ਸੇਵਾ ਹੈ। ਉਹਨਾਂ ਕਿਹਾ ਕਿ ਜਨਹਿਤ ਸੰਮਤੀ ਵੱਲੋਂ ਪ੍ਰਧਾਨ ਐਸ ਕੇ ਗੌਤਮ ਅਤੇ ਜਨਰਲ ਸਕੱਤਰ ਵਿਨੋਦ ਸ਼ਰਮਾ ਦੀ ਅਗਵਾਈ ਹੇਠ ਪਟਿਆਲਾ ਸ਼ਹਿਰ ਦੇ ਪਾਰਕਾਂ ਦੀ ਸਾਂਭ ਸੰਭਾਲ ਕਰਨੀ, ਲੋੜਵੰਦਾਂ ਦੀ ਮਦਦ ਲਈ ਪੰਜ ਫ੍ਰੀ ਐਂਬੂਲੈਂਸ ਚਲਾਉਣੀਆਂ, ਰਜਿੰਦਰਾ ਹਸਪਤਾਲ ਵਿੱਚ ਲੋੜਵੰਦ ਮਰੀਜ਼ਾਂ ਲਈ ਵੀਲਚੇਅਰ, ਟਰਾਈਸਾਈਕਲ, ਮੁਫਤ ਦਵਾਈਆਂ ਦੇਣੀਆਂ ਬਹੁਤ ਪ੍ਰਸ਼ੰਸਾਯੋਗ ਹਨ।
ਮੈਂ ਡਾਕਟਰ ਜੀ ਐਸ ਆਨੰਦ, ਸਾਬਕਾ ਡਾਇਰੈਕਟਰ ਐਨ I S Patiala ਤੋਂ ਆਪ ਨੂੰ ਮੁਖਾਤਿਬ ਹਾਂ। ਅ, ਮੇਰੇ ਨਾਲ ਨੇ ਜਨਹਿਤ ਸੰਮਤੀ ਦੇ ਜਨਰਲ ਸਕੱਤਰ, ਬਹੁਤ ਵੱਡੇ ਸਮਾਜ ਸੇਵਕ ਸ਼੍ਰੀ ਵਿਨੋਦ ਸ਼ਰਮਾ ਜੀ, ਜਿਨ੍ਹਾਂ ਦੀ ਬਦੌਲਤ ਇਸ ਬਾਰਾਂਦਰੀ ਦੇ ਵਿੱਚ ਲੋਕਾਂ ਦੀ ਸਿਹਤ ਸੰਭਾਲ ਦੇ ਲਈ ਬਹੁਤ ਥੋ- ਮੇਰੇ ਨਾਲ ਨੇ ਸ਼੍ਰੀ ਵਿਨੋਦ ਸ਼ਰਮਾ ਜੀ, ਜਨਹਿਤ ਸੰਮਤੀ ਦੇ ਜਨਰਲ ਸਕੱਤਰ, ਇੱਕ ਬਹੁਤ ਵੱਡੇ ਸਮਾਜ ਸੇਵਕ, ਜਿਹੜੇ ਕਿ ਮਨੁੱਖਤਾ ਦੇ ਭਲੇ ਲਈ ਬਹੁਤ ਕੰਮ ਕਰ ਰਹੇ ਨੇ ਔਰ ਇਹਨਾਂ ਦੀ ਬਦੌਲਤ ਬਾਰਾਂਦਰੀ ਬਾਗ ਦੇ ਵਿੱਚ ਬਹੁਤ ਹੀ ਥੋੜ੍ਹੇ ਥੋੜ੍ਹੇ ਸਮੇਂ ਦੇ ਬਾਅਦ ਮੈਡੀਕਲ ਚੈੱਕਅਪ ਕੈਂਪ ਲਗਾਏ ਜਾਂਦੇ ਨੇ, ਤਾਂ ਕਿ ਲੋਕਾਂ ਦੀ ਸਿਹਤ, ਲੋਕਾਂ ਨੂੰ ਇੱਕ ਮੌਕਾ ਪ੍ਰਦਾਨ ਕੀਤਾ ਜਾ ਸਕੇ ਕਿ ਉਹ ਆਪਣੀ ਸਿਹਤ ਦੀ ਜਾਂਚ ਕਰਾਉਣ। ਵੱਡੇ ਵੱਡੇ ਹਸਪਤਾਲਾਂ ਵਿੱਚ ਗੇੜੇ ਲਾਉਣ ਦੀ ਬਜਾਏ, ਲੈਬੋਰਟਰੀਆਂ ਦੇ ਗੇੜੇ ਲਾਉਣ ਦੀ ਬਜਾਏ, ਇਹ ਸਹੂਲਤ ਜੋ ਹੈ ਉਹ ਸੈਰ ਪ੍ਰੇਮੀਆਂ ਨੂੰ ਇੱਥੇ ਹੀ ਮੁਹੱਈਆ ਕੀਤੀ ਜਾ ਰਹੀ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ ਕਿ ਇਹ ਤੇ ਉਮੀਦ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਹੀ ਉਪਰਾਲੇ ਇਹ ਜਾਰੀ ਰਹਿਣਗੇ। ਵਿਨੋਦ ਸ਼ਰਮਾ ਜੀ ਇੱਕ ਬਹੁਤ ਵੱਡੀ ਸ਼ਖਸੀਅਤ ਨੇ ਸਮਾਜ ਸੇਵਾ ਦੀ ਔਰ ਮੈਂ ਇਹਨਾਂ ਨੂੰ ਦੀ ਲੰਮੀ ਉਮਰ ਲਈ ਕਾਮਨਾ ਵੀ ਕਰਦਾ ਹਾਂ।
ਮੇਰੇ ਨਾਲ ਸਾਡੇ ਜੀ ਐਸ ਨੰਦ ਜੀ, ਨਿਰਮਲ ਸਿੰਘ ਜੀ, ਸਾਡੇ ਪਰਮਿੰਦਰ ਪਹਿਲਵਾਨ ਜੀ, ਚਿੰਦਰ ਗਰੇਵਾਲ ਜੀ, ਸੁੰਦਰ ਸਿੰਘ ਛਾਬੜਾ ਜੀ, ਪਲੱਸ ਸਤੀਸ਼ ਜੋਸ਼ੀ ਜੀ, ਪਲੱਸ ਅਮਰ ਹਸਪੀਟਲ ਦੀ ਟੀਮ, ਦਵਿੰਦਰ ਸਿੰਘ ਸੈਣੀ ਦੇ ਨਾਲ ਸਾਡੇ ਚਾਰ ਮੈਂਬਰ ਹੋਰ ਆਏ। ਸਵੇਰੇ ਅਸੀਂ ਬੀਪੀ, ਸ਼ੂਗਰ, ਈਸੀਜੀ ਅੱਜ ਇੱਥੇ ਕੈਂਪ ਲਗਾਇਆ ਅਮਰ ਹਸਪੀਟਲ ਦੇ ਨਾਲ। ਤਕਰੀਬਨ ਦੋ ਸੌ ਤੋਂ ਉੱਪਰ ਲੋਕ ਬੀਪੀ, ਸ਼ੂਗਰ, ਈਸੀਜੀ ਚੈੱਕ ਕਰਾ ਚੁੱਕੇ ਹੈ, ਇਸ ਕੈਂਪ ਦਾ ਫਾਇਦਾ ਉਠਾ ਰਹੇ ਹੈ। ਸਾਨੂੰ ਪੂਰੀ ਉਮੀਦ ਹੈ ਵੀ ਜਿਹੜਾ ਕੈਂਪ ਲਗਾਉਂਦੇ ਹਾਂ ਅਸੀਂ, ਲੋਕ ਆਪਣੇ ਆਪ ਨੂੰ ਅਲਰਟ ਰੱਖਣਗੇ ਔਰ ਆਪਣੀ ਸਿਹਤ ਦਾ ਖਿਆਲ ਰੱਖਣਗੇ। ਸਾਡੇ ਨਾਲ ਜਗਤਾਰ ਸਿੰਘ ਜੱਗੀ ਜੀ ਵੀ ਹੈ, ਜਿਹੜੇ ਸਾਡੇ ਬੜੇ ਐਕਟਿਵ ਮੈਂਬਰ ਹੈ। ਤੇ ਦੂਸਰਾ ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਹੈ, ਚਾਹੇ ਸਾਡਾ ਮੈਡੀਕਲ ਹਸਪੀਟਲ ਦਾ, ਚਾਹੇ ਐਜੂਕੇਸ਼ਨ ਦਾ, ਚਾਹੇ ਸਾਡਾ ਹੋਰਟੀਕਲਚਰ ਦਾ, ਤੇ ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ, ਸਾਡੇ ਤੁਸੀਂ ਮੈਂਬਰ ਬਣੋ। ਸਾਨੂੰ ਜਿੰਨਾ ਅਮਾਊਂਟ ਡੋਨੇਟ ਕਰੋਗੇ, ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ।